ਪਟਿਆਲਾ ਦੇ ਪ੍ਰਸ਼ਿਦ ਸ਼੍ਰੀ ਕਾਲੀ ਮਾਤਾ ਮੰਦਰ ਵਿਖੇ ਨਵਰਾਤਰਿਆਂ ਨੂੰ ਲੈ ਕੇ ਲੱਗੀਆਂ ਰੌਣਕਾਂ।
ਜਿਹੜੇ ਮੰਦਰ ਵੀ ਤੁਹਾਡੇ ਵੱਲੋਂ ਕੀਤੇ ਗਏ?
ਜੀ, ਮੈਂ ਵਿਰਾਸਤ ਸਿਕਿਉਰਿਟੀ ਸਰਵਿਸਿਜ਼ ਤੋਂ ਕੰਪਨੀ ਹੈਡ ਹੈਗਾ। ਸੋ ਸਾਡੇ ਐਟ ਪ੍ਰੈਜ਼ੈਂਟ ਲਗਭਗ 80 85 ਸਿਕਿਉਰਿਟੀ ਗਾਰਡਸ ਵਗੈਰਾ ਤੇ 8 ਸੁਪਰਵਾਈਜ਼ਰ ਸਾਡੇ ਖੜੇ ਹੋਏ ਨੇ। ਗਰਮੀ ਦਾ ਟਾਈਮ ਹੈਗਾ, ਦੂਰ ਦੂਰ ਤੋਂ ਸ਼ਰਧਾਲੂ ਆ ਰਹੇ ਨੇ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਹ ਜਿਹੜੇ ਦੂਰੋਂ ਸ਼ਰਧਾਲੂ ਆ ਰਹੇ ਨੇ, ਨੇੜੇ ਦੇ ਆ ਰਹੇ ਨੇ, ਉਹ ਵਧੀਆ ਤਰੀਕੇ ਨਾਲ ਉਰੇ ਆ ਕੇ ਦਰਸ਼ਨ ਕਰਕੇ ਜਾਣ। ਅਸੀਂ ਇੱਕ ਸਿਕਿਉਰਿਟੀ ਪੋਸਟ ਦੇ ਵਿੱਚ ਇੱਕ ਸਪੈਸ਼ਲ ਨੰਬਰ ਰੱਖਿਆ ਹੋਇਆ ਹੈ। ਕਿਸੇ ਨੂੰ ਕੋਈ ਦੁੱਖ ਤਕਲੀਫ, ਕੋਈ ਪਰੇਸ਼ਾਨੀ ਹੋ ਰਹੀ ਹੋਏ, ਉਹਦੇ ਨਾਲ ਪ੍ਰੋਪਰਲੀ ਉਹਨਾਂ ਨੂੰ ਕੋਆਪਰੇਟ ਕਰਕੇ ਉਹਨਾਂ ਨੂੰ ਸਪੋਰਟ ਕਰ ਰਹੇ ਹੈਗੇ ਆ। ਤੇ ਨਾਲ ਹੀ
ਕਿੰਨੇ ਮੇਲ, ਕਿੰਨੇ ਫੀਮੇਲ ਨੇ?
ਸਰ, ਇਸ ਟਾਈਮ 20 ਫੀਮੇਲ ਨੇ, ਕੁੜੀਆਂ ਨੇ ਜੀ, ਤੇ 60 ਮੇਲ ਗਾਰਡਸ ਨੇ ਤੇ 8 ਸੁਪਰਵਾਈਜ਼ਰ ਸਾਡੇ ਖੜੇ ਨੇ ਜਿਸ ਟਾਈਮ।
ਪੂਰੇ ਮੰਦਰ ਦੇ ਚੱਪੇ ਚੱਪੇ ਦੀ ਸਿਕਿਉਰਿਟੀ ਹੈ ਜੀ?
ਜੀ ਬਿਲਕੁਲ ਜੀ, ਸਾਡੇ ਹਰੇਕ ਲੋਕੇਸ਼ਨ ਤੇ, ਹਰੇਕ ਪੁਆਇੰਟ ਤੇ ਸਾਡੇ ਸਿਕਿਉਰਿਟੀ ਗਾਰਡਸ ਵਗੈਰਾ ਖੜੇ ਨੇ ਜੀ। ਤੇ ਲਗਭਗ ਅਸੀਂ 4 ਸਾਲ ਤੋਂ ਸਾਡੀ ਸਿਕਿਉਰਿਟੀ ਸਰਵਿਸਿਜ਼ ਚੱਲ ਰਹੀਆਂ ਨੇ ਤੇ ਕਾਫੀ ਅੱਛੇ ਤਰੀਕੇ ਨਾਲ ਸਾਨੂੰ ਉਰੇ ਲੋਕੇਸ਼ਨ ਦੇ ਬਾਰੇ ਸਾਨੂੰ ਸਾਰਾ ਕੁਝ ਪਤਾ ਹੈ ਕਿ ਕਿਸ ਟਾਈਪ ਦੇ ਕਿੱਥੇ ਜ਼ਰੂਰਤ ਦੇ ਮੁਤਾਬਕ ਸਾਨੂੰ ਸਿਕਿਉਰਿਟੀ ਗਾਰਡਸ ਵਗੈਰਾ ਪ੍ਰੋਵਾਈਡ ਕਰਨੇ ਨੇ, ਉਹਦੇ ਮੁਤਾਬਕ ਅਸੀਂ ਉਹਦੇ ਅਕੋਰਡਿੰਗ ਅਸੀਂ ਪ੍ਰਬੰਧ ਕੀਤੇ ਹੋਏ ਨੇ ਜੀ।
ਕੀ ਨਾਮ ਹੈ ਜੀ?
ਕੁਲਵੰਤ ਕੌਰ ਹੈ।
ਕਿੱਥੋਂ ਦੀ ਆਏ ਹੋ ਜੀ?
कहाँ से आए हो?
सकरौं से आए हैं, सकरौं से आए हैं।
अच्छा, कब से मत्था टेकने आ रहे हैं?
कल भी के आवा है।
अच्छा, आज कैसे देखते हो, आज नवरात्रा है, आज कोई दिक्कत तो नहीं आई? कैसी सजावट लग रही है मंदिर की?
बहुत अच्छी है, सारा कुछ ठीक है।
जी, सभी मनोकामना पूरी?
हाँ जी, सारी मनोकामना पूरी हुई है।
ਜੈ ਮਾਤਾ ਪੰਡਿਤ ਜੀ।
ਜੈ ਮਾਤਾ ਕੀ ਜੀ।
ਪੰਡਿਤ ਜੀ, ਅੱਜ ਪਹਿਲਾ ਨਵਰਾਤਰਾ ਹੈਗਾ।
ਹਾਂਜੀ, ਹਾਂ।
ਅੱਜ ਦੇ ਨਵਰਾਤਰੇ ਕੀ ਮਹੱਤਵ ਹੈਗੀ?
ਸਰ, ਜਿਵੇਂ ਕਿ ਸਭ ਜਾਣਦੇ ਹੈ, ਮਤਲਬ ਇੱਕ ਸ਼ਲੋਕ ਹੈ, ਪ੍ਰਥਮ ਸ਼ੈਲਪੁੱਤਰੀ ਚ ਦ੍ਵਿਤੀਯ ਬ੍ਰਹਮਚਾਰਨੀ, ਤ੍ਰਿਤੀਯ ਚੰਦਰਘੰਟੇਤੀ, ਕੁਸ਼ਮਾਂਡੇਤੀ ਚਤੁਰਥਕਮ, ਪੰਚਮ ਸਕੰਦ ਮਾਤੇਤੀ, ਸ਼ਸ਼ਟਮ ਕਾਤਿਆਨੀ, ਸਪਤਮ ਕਾਲਰਾਤਰੀ, ਮਹਾਗੌਰੀਤੀ ਚ ਅਸ਼ਟਮ, ਨਵਮ ਸਿੱਧਾਤਰੀ। ਨਵ ਦੁਰਗਾ ਪ੍ਰਕਿਰਤੀ, ਮਤਲਬ ਨੌ ਦੁਰਗਾ ਮਾਤਾ ਦੇ ਨੌ ਰੂਪ ਨੇ, ਦੁਰਗਾ ਮਾਤਾ ਦੇ ਨੌ ਰੂਪ ਨੇ, ਜਿਹਦੇ ਚੋਂ ਪ੍ਰਥਮ ਸ਼ੈਲਪੁੱਤਰੀ ਮਾਤਾ ਦਾ ਹੈ। ਅੱਜ ਦਾ ਨਵਰਾਤਰਾ ਸ਼ੈਲਪੁੱਤਰੀ ਮਾਤਾ ਦੇ ਨਾਮ ਤੇ।
ਅੱਜ ਦੇ ਨਵਰਾਤਰੇ ਦੀ ਕੀ ਮਹੱਤਵਤਾ ਹੈਗੀ ਭਾਈ?
ਮਹੱਤਵ ਦੇਖੋ, ਜਿਵੇਂ ਕਿ ਦੁਰਗਾ ਮਾਤਾ ਸ਼ਕਤੀ ਦਾ ਪ੍ਰਤੀਕ ਹੈ, ਉਵੇਂ ਨਵ ਦੇ ਨਵ ਦੁਰਗਾ ਜਿਹੜੀ ਹੈ, ਉਹ ਸ਼ਕਤੀ ਦਾ ਪ੍ਰਤੀਕ ਹੀ ਹੈ। ਤਾਂ ਦੁਰਗਾ ਮਾਤਾ ਦਾ ਜਿਹੜਾ ਅੱਜ ਪਹਿਲਾ ਨਵਰਾਤਰਾ ਹੈ, ਇੱਥੋਂ ਹੀ ਸ਼ਕਤੀ ਦਾ ਰੂਪ ਸ਼ੁਰੂ ਹੋ ਜਾਂਦਾ ਹੈ ਜੀ।
ਸੋ ਇਤਿਹਾਸਿਕ ਕਾਲੀ ਮਾਤਾ ਮੰਦਿਰ ਹੈਗਾ, ਕਿੱਥੋਂ ਕਿੱਥੋਂ ਲੋਕ ਮੱਥਾ ਟੇਕਣ ਆਉਂਦੇ ਨੇ, ਕੀ ਮਹੱਤਤਾ ਹੈ ਮੰਦਿਰ ਦੀ?
ਸਰ, ਜਿਵੇਂ ਕਿ ਕਾਲੀ ਮਾਤਾ ਮੰਦਿਰ ਦਾ ਬਾਰੇ ਤੁਸੀਂ ਜਾਣਦੇ ਕਿ 100 ਸਾਲ ਹੋ ਗਏ ਲਗਭਗ। ਮਹਾਰਾਜਾ ਭੁਪਿੰਦਰ ਸਿੰਘ ਨੇ 1924 ਵਗੈਰਾ 'ਚ ਇਹਦੀ ਸਥਾਪਨਾ ਕੀਤੀ ਸੀ। ਇਸ ਵਾਰ 100 ਸਾਲ ਹੋ ਗਏ ਉਸ ਦੇ। ਤੇ ਇਹਦੀ ਮਾਨਤਾ ਧੀਰੇ ਧੀਰੇ ਵੱਧਦੀ ਚਲੀ ਗਈ, ਸਾਰੇ ਆਸ-ਪਾਸ ਇਹਦੀ ਉਹ ਫੈਲਦੀ ਚਲੀ ਗਈ, ਇਹਦੀ ਪਬਲਿਸਿਟੀ ਹੁੰਦੀ ਚਲੀ ਗਈ। ਤਾਂ ਆਸ-ਪਾਸ ਦੇ ਜਿਹੜੇ ਸਟੇਟ ਕਹੋ, ਪੰਜਾਬ, ਹਰਿਆਣਾ, ਹਿਮਾਚਲ ਔਰ ਦਿੱਲੀ ਔਰ ਵੈਸਟਰਨ ਯੂਪੀ, ਜਿਹੜਾ ਵੈਸਟਰਨ ਯੂਪੀ ਦਾ ਪਾਰਟ ਹੈ, ਉੱਥੋਂ ਵੀ ਬਹੁਤ ਜ਼ਿਆਦਾ ਸ਼ਰਧਾਲੂ ਸਾਡੇ ਕੋਲ ਕਾਲੀ ਮਾਤਾ ਮੰਦਿਰ ਮੱਥਾ ਟੇਕਣ ਆਉਂਦੇ ਨੇ।
ਅੱਜ ਦੇ ਦੀ ਖਾਸ ਵਰਤ ਵੀ ਰੱਖਦੇ ਨੇ, ਵਰਤ ਕਿਸ ਮਹੱਤਤਾ ਨਾਲ ਰੱਖਣਾ ਚਾਹੀਦਾ ਹੈਗਾ ਸ਼ਰਧਾਲੂ ਨੂੰ?
ਸਰ, ਮਹਾਸ਼ਕਤੀ ਦਾ ਵਰਤ ਹੈ ਜੀ, ਕਾਲੀ ਮਾਤਾ, ਇਹਨਾਂ ਦਾ ਦੁਰਗਾ ਮਾਤਾ ਦਾ ਵਰਤ ਹੈ। ਸੋ ਇਹ ਆਪਣੀ ਹਰ ਮਨੋਕਾਮਨਾ ਨੂੰ ਪੂਰੀ ਕਰਨ ਵਾਸਤੇ ਆਪਾਂ ਇਸ ਵਰਤ ਦਾ ਔਰ ਆਪਣੇ ਇੰਟਰਨਲ ਸ਼ਕਤੀ ਨੂੰ ਡਿਵੈਲਪ ਕਰਨ ਵਾਸਤੇ ਇਹਨਾਂ ਦਾ ਵਰਤ ਰੱਖਿਆ ਜਾਂਦਾ ਹੈ ਜੀ।
ਸੋ ਜਿਹੜਾ ਹੈਗਾ ਸ਼ਰਧਾਲੂਆਂ ਦੇ ਕਿਸ ਤਰ੍ਹਾਂ ਦਾ ਚੜ੍ਹਾਵਾ ਚੜ੍ਹਦਾ ਹੈਗਾ ਮੰਦਿਰ ਦੇ ਵਿੱਚ?
ਹਾਂ, ਇਹਦੇ 'ਚ ਦੋ ਤਰੀਕੇ ਦੀ ਚੀਜ਼ਾਂ ਨੇ ਜੀ, ਇੱਕ ਵੈਸ਼ਨੋ ਤਰੀਕੇ ਨਾਲ ਜਿਹੜੇ ਲੋਕ ਆਉਂਦੇ ਨੇ ਔਰ ਇੱਕ ਬਾਮ ਮਾਰਗੀ ਤਰੀਕੇ ਦੇ ਨਾਲ। ਤਾਂ ਬਾਮ ਮਾਰਗ ਦੇ ਵਿੱਚ ਇਹ ਹੈ ਕਿ ਬੱਕਰੇ ਦੀ, ਮੁਰਗੇ ਦੀ ਬਲੀ ਦਿੱਤੀ ਜਾਂਦੀ ਹੈ ਔਰ ਉਸੇ ਨੂੰ ਜਦੋਂ ਆਪਾਂ ਵੈਸ਼ਨੋ ਤਰੀਕੇ ਨਾਲ ਲੈ ਜਾਂਦੇ ਹਾਂ ਤਾਂ ਉੱਥੇ ਆਪਾਂ ਮੁਰਗੇ ਦੀ ਜਗ੍ਹਾ ਨਾਰੀਅਲ ਔਰ ਬੱਕਰੇ ਦੀ ਜਗ੍ਹਾ ਇਸ ਨੂੰ ਪੇਠੇ ਦੀ ਬਲੀ ਦਿੱਤੀ ਜਾਂਦੀ ਹੁੰਦੀ ਹੈ ਜੀ।
ਇਤਿਹਾਸਿਕ ਕਾਲੀ ਮਾਤਾ ਮੰਦਿਰ ਹੈਗਾ, ਇੱਥੇ ਜਿਹੜਾ ਹੈਗਾ ਮਦਿਰੇ ਦਾ ਪ੍ਰਸ਼ਾਦ ਚੜ੍ਹਦਾ ਹੈ, ਉਹ ਕਿਸ ਤਰ੍ਹਾਂ?
ਸਰ, ਸ਼ਰਾਬ ਜਿਵੇਂ ਇੱਕ ਆਰਮੀ ਦੇ ਵਿੱਚ ਇੱਕ ਇੰਪੋਰਟੈਂਸ ਰੱਖਦਾ ਹੈ ਨਾ ਕਿ ਵੀ ਇਨਸਾਨ ਨੂੰ ਨਾ ਮਤਲਬ ਤਾਮਸੀ ਭੋਜਨ ਹੈ, ਮਤਲਬ ਬੰਦੇ ਦੇ ਦਿਮਾਗ ਦੇ ਉੱਤੇ ਜਨੂਨ ਚੜ੍ਹਿਆ ਰਹਿੰਦਾ ਹੈ, ਤੇ ਉਹ ਇਹ ਉਹ ਚੀਜ਼ ਹੈ, ਜਦੋਂ ਰਾਖਸ਼ਾਂ ਦਾ ਵਧ ਕਰਨਾ ਸ਼ੁਰੂ ਕੀਤਾ ਮਾਤਾ ਨੇ, ਤਾਂ ਉਹ ਜਨੂਨ ਖਤਮ ਨਾ ਹੋਏ, ਉਹ ਉਸ ਦੇ ਟਾਈਮ ਤੇ ਸ਼ਰਾਬ ਦਾ ਇਸਤੇਮਾਲ ਕੀਤਾ ਗਿਆ, ਮਤਲਬ ਮਦ ਮਦਿਰਾ ਦਾ ਇਸਤੇਮਾਲ ਉਦੋਂ ਤੋਂ ਹੋਣਾ ਸ਼ੁਰੂ ਹੋਇਆ ਸੀ।